ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਪਰ ਤਰੀਕ ਹੈਗੀ ਆ ਤਿੰਨ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਚੌਵੀ, ਦਿਨ ਮੰਗਲਵਾਰ।
ਹਾਂਜੀ, ਅੱਜ
ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਕੋਈ ਵੀਰ ਤੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ, ਨੰਬਰ ਚੱਲੂਗਾ ਸਕਰੀਨ ਤੇ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਹੈਗੇ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਆ ਦੋ ਮੱਝਾਂ ਬਾਰੇ ਅੱਜ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦੇ ਗਈ।
ਨਾਮ ਜੀ ਕਾਕਾ, ਪਿੰਡ ਲੰਗੇਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਵੇਚ ਗਿਆ ਮਾਲ ਪਰਸੋਂ ਵਾਲਾ ਸਾਰਾ?
ਹਾਂ, ਮਾਲ ਵੇਖਿਆ ਜੀ।
ਆ ਨਵਾਂ ਆਇਆ ਮੱਝਾਂ ਅੱਜ ਫਿਰ ਲਈਆਂ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਨੰਬਰ ਸ਼ੁਰੂ ਕਰ ਲਈਏ।
ਇਹਦੇ ਜੀ ਤੇਰਾਂ ਤਰੀਕ ਨੂੰ ਦਿਨ ਪੂਰੇ ਆ।
ਤੇਰਾਂ ਤਰੀਕ ਨੂੰ, ਯਾਨੀ ਕਿ ਅੱਜ ਤਿੰਨ ਹੋ ਗਈ ਆ, ਦਸ ਦਿਨ ਪਏ ਆ।
ਹਾਂਜੀ, ਦਸ ਦਿਨ ਪਏ ਆ।
ਠੀਕ ਆ ਜੀ।
ਉਹ ਜੀ ਆਪਾਂ ਰਲੀ ਦੇ ਦਿਆਂਗੇ, ਨਹੀਂ ਤਾਂ ਫਿਰ ਤੈਨੂੰ ਪਤਾ ਮੱਝਾਂ ਦਾ ਕੀ ਮੁੱਲ ਹੈ।
ਹਾਂਜੀ ਹਾਂਜੀ।
ਸਾਰੇ ਮੇਰੇ ਭੈਣ ਭਰਾ ਹਰ ਇੱਕ ਦੀ ਵੀਡੀਓ ਵੇਖਦੇ ਹੀ ਹੈ, ਮੱਝਾਂ ਦਾ ਮੁੱਲ ਤਾਂ ਕੀ ਹੈ।
ਹਾਂ ਹਾਂ। ਠੀਕ ਆ। ਦੁੱਧ ਕਿੰਨਾ ਪਾ ਦੂ?
ਝੋਟੀ ਦੂਜੇ ਸੂਏ ਆ,
ਠੀਕ ਆ। ਦੁੱਧ ਕਿੰਨਾ ਪਾ ਦੂ?
ਦੁੱਧ ਤਕਰੀਬਨ ਕਹੀਏ ਪੰਦਰਾਂ ਕਿਲੋ ਦਿੰਦੀ ਨਹੀਂ, ਦਸ ਕਿਲੋ ਦੇ ਦਊਗੀ, ਨੌ ਦਸ ਕਿਲੋ ਦਊਗੀ।
ਠੀਕ ਆ ਜੀ। ਠੀਕ ਆ।
ਹਾਂਜੀ, ਕੱਢੀ ਹੋਈ
ਕੱਢ ਦੇ ਬਾਹਰ ਨੂੰ ਮਾੜੀ ਜੀ। ਲਓ ਵੀ ਦੋਸਤੋ, ਤੇਰਾਂ ਤਰੀਕ ਨੂੰ ਦਿਨ ਪੂਰੇ ਆ ਗਏ। ਬਾਈ ਦੱਸਦਾ ਬਈ ਜੇ ਝੂਠ ਮਾਰ ਮੈਂ ਭਲਾ ਪੰਦਰਾਂ ਕਹਿੰਦੇ ਆ, ਪਰ ਦਸ ਕੋਲ ਦੁੱਧ ਦੇਊਗੀ। ਤੁਸੀਂ ਭਲਾ ਦੀ ਸੇਵਾ ਨੇ ਤਾਂ ਬਾਰਾਂ ਲੈ ਲਓ ਤੇ ਭਲਾ ਲੈ ਲਓ ਤੇਰਾਂ, ਇਹ ਤੁਹਾਡੀ ਸੇਵਾ ਤੇ ਆ। ਬਾਈ ਕਹਿੰਦਾ ਦੂਜੇ ਸੂਏ ਸੂੰਦੀ ਹੈਗੀ, ਆਪਾਂ ਦਸ ਕੋਲ ਕਹਿ ਕੇ ਦੇਣੀ ਆ।
ਦੂਜੇ ਸੂਏ ਕੱਦ
ਕੱਦ ਕਾਠ ਵੱਡਾ ਹੀ ਆ, ਸਭੀ ਪਲੀ ਬਹੁਤ ਚੰਗੀ ਆ, ਨਿੱਗਰ ਨੁੱਗਰ ਬਹੁਤ ਆ ਗਈ। ਤੁਸੀਂ ਦੇਖ ਸਕਦੇ ਹੋ ਚਾਰ ਹੀ ਥਣ ਆ ਗਏ, ਕੋਈ ਫੋਟ ਨਹੀਂ ਗਈ, ਕੋਈ ਛਾਂਗ ਨਹੀਂ ਗਈ। ਤੁਸੀਂ ਦੇਖ ਸਕਦੇ ਹੋ ਸਿੰਗ ਵੀ ਸੋਹਣੇ ਆਗੇ, ਮੂੰਹ ਮੱਥੇ ਦੀ ਸੋਹਣੀ ਆ ਗਈ। ਪਿਆਲਾ ਵੀ ਪਾਣੀ ਵੇਨ ਵੋਇਨ ਬਹੁਤ ਆਗਾ। ਤੁਸੀਂ ਦੇਖ ਸਕਦੇ ਹੋ ਕੱਲੀ ਪੂਛ ਹੀ ਚਿੱਟੀ ਹੈਗੀ, ਬਾਕੀ ਸਾਰੀ ਜੈਡ ਬਲੈਕ ਹੀ ਹੈਗੀ। ਮੱਥੇ ਤੇ ਬੱਲ ਆ, ਆਪਾਂ ਬੱਲੀ ਕਹਿ ਸਕਦੇ ਆਂਗੇ, ਜਿਵੇਂ ਆਮ ਸਿਆਣੇ ਬੰਦੇ ਕਹਿੰਦੇ ਬੱਲੀ ਮੱਝ ਆ। ਠੰਡੀ ਸੀਲ ਹੋਊਗੀ ਜਮਾਂ। ਵਾਲ ਢਿੱਲਾ ਬਹੁਤ ਪਈਆਂ ਤੇ ਦੇਖ ਸਕਦੇ ਹੋ ਹਵਾਨੇ ਦੇ ਵਿੱਚ, ਇਹ ਚ ਵੜਾਂਗ ਵਾਲ ਢਿੱਲਾ ਪਈਆਂ ਵਾ। ਇਹ ਦਿਨ ਲੈ ਜਾਊਗੀ ਦਸ, ਇਹ ਦਸ ਦਿਨਾਂ ਤੱਕ ਜਮਾਂ ਨੇ ਹਵਾਨਾ ਭਰ ਕੇ ਫੇਰ ਸੂਣਾ ਵਾ। ਥਣਾਂ ਦਾ ਸਾਈਜ਼ ਬਹੁਤ ਚੰਗਾ ਵਾ, ਹੱਥੀ ਚਵਾਈ ਵਾਲਾ ਮੁੱਠੀ ਵਾਲਾ ਥਣ ਆ। ਲੈ ਚੱਲ ਬਾਈ। ਵੈਨ ਵੈਨ ਬਹੁਤ ਸਮਝ ਪਲੀ ਚੰਗੀ ਆ, ਕੋਈ ਲਿੱਸੀ ਫਿੱਕੀ ਨਹੀਂ ਗੀ। ਦੂਜਾ ਸੂਆ ਸੂੰਦੀ ਆ ਗਈ, ਦੁੱਧ ਪਾ ਦੂਗੀ ਦਸ ਕਿੱਲੋ ਇਹ। ਬਾਹਰ ਵਾਲੇ ਕਹਿੰਦੇ ਬਾਈ ਕਹਿੰਦੇ ਅਗਲਾ ਭਲਾ ਬਾਰਾਂ ਲਵੇ ਤੇ ਭਲਾ ਲਵੇ ਤੇਰਾਂ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆਗੇ। ਇਸ ਲਈ ਮੈਂ ਵੀ ਕਹਿਣਾ ਦਾ ਕਾਕਾ ਬਰਾੜ ਦਾ ਹਰੇਕ ਵੀਡੀਓ 'ਚ ਕਹਿੰਦਾ ਹੀ ਹੁੰਦਾ ਵਾ।
ਮੋਗੇ ਨੂੰ ਚੱਲਦੀ, ਮੋਗੇ ਨੂੰ ਚੀਪਾ ਖੱਟਣ ਦੀ ਚੀਪੇ ਦੇ ਨੌਕਸ਼ਾ ਕਿਰਾਇਆ ਵੀ ਦੇਊਂਗਾ, ਚਾਹ ਕਾਰ ਤੇ ਤੇ ਚਾਹ ਮੋਟਰਸਾਈਕਲ ਤੇ ਚਾਹ ਜਹਾਜ਼ ਤੇ ਆ ਜਾਣਾ, ਉਹਦਾ ਕਿਰਾਇਆ ਵੀ ਦੇਊਂਗਾ।
ਠੀਕ ਆ ਜੀ। ਠੀਕ ਆ। ਬਾਈਆਂ ਦਾ ਵੀ ਕਿਰਾਇਆ ਵੀ ਦਊ ਜੇ ਗਾਂ ਥਣ ਚ ਨਕਸ਼ੇ ਪਾ ਖਿੱਚ ਤਾਂ ਨੁਕਸ ਹੋਵੇ।
ਹਾਂ,
ਠੀਕ ਆ। ਕਾਹੇ ਦਾ ਜੇ ਭਲਾ ਕਾਰ ਕਰਾ ਕੇ ਆ ਜਾਓ, ਬਾਈਆਂ ਦਾ ਕਿਰਾਇਆ ਦੇਊ ਆਉਣ ਜਾਣ ਦਾ। ਮੋਗੇ ਵਰਗੀ ਧਾਰ ਆ, ਟੇਪੇ ਦੀ ਆਉਂਦੀ ਗੀ।
ਇੱਕ ਮੁੱਲ ਬਈ ਦਾ ਪੈਂਹਠ ਹਜ਼ਾਰ ਦੀ ਹਾਂ ਨਾ, ਜਮਾਂ ਸਸਤਾ ਸੌਦਾ ਹੈ।
ਮੁੱਲ ਬਾਈ ਇਹਦਾ? ਠੀਕ ਆ। ਠੀਕ ਆ ਜੀ।
ਤੇ ਜਾਂ ਫਿਰ ਮੈਨੂੰ ਪੈਂਹਠ ਪੈਂਹਠ ਦੀਆਂ ਜਿੰਨੀਆਂ ਮਰਜ਼ੀ ਦੇ ਦੇ, ਵਧੀਆ ਹੋਵੇ।
ਠੀਕ ਆ ਜੀ। ਲਓ ਵੀ ਦੋਸਤੋ, ਬਾਈ ਕਹਿੰਦਾ ਪੈਂਹਠ ਹਜ਼ਾਰ ਜਾਇਜ਼ ਹੀ ਡਿਮਾਂਡ ਹੀ ਹੈਗੀ, ਦੂਜਾ ਸੂਆ ਝੋਟੀ ਹੈਗੀ, ਕੱਦ ਕਾਠ ਪੂਰਾ ਹੀ ਵਧੀਆ ਵਾ, ਐ ਕਿ ਲਿੱਸੀ ਨਾ ਕੋਈ ਲਿੱਸੀ ਫਿੱਕੀ ਆ ਤੇ ਨਾ ਕੋਈ ਇਹੋ ਜੀ ਆ, ਚਾਪੜਾ ਵਰਗੀ ਪਈ ਆ ਤੇ ਵੇਖ ਸਕਦੇ ਹੋਗੇ, ਚੰਗੀ ਹੈਗੀ।
ਕੱਦ ਕਾ ਫੁੱਲ
ਮੁੱਲ ਅੱਜ ਦਾ ਪੈਂਹਠ ਹਜ਼ਾਰ ਰੁਪਈਆ, ਜੇ ਤਿਆਰ ਹੁੰਦੀ ਆ ਫੇਰ ਉਹ ਜਿਹਾ ਮੁੱਲ ਕਰ ਲਾਂਗੇ ਬਾਈ ਦਾ, ਫਿਰ ਪਝੱਤਰ ਦੀ ਕਹਿੰਦਾ ਇਹ।
ਉਹ ਪਝੱਤਰ ਦੀ।
ਸੋਹਣੀ ਫੇਸ ਕੁਆਲਿਟੀ ਆ, ਚੰਗੀ ਆ ਕਿ ਜਮਾਂ ਜਾਇਜ਼ ਮੁੱਲ ਆ ਪੈਂਹਠ ਹਜ਼ਾਰ ਰੁਪਈਆ।
ਇੱਕ ਇੱਕ ਮੈਨੂੰ ਸੋਹਣੀ ਤੇਰੇ ਯਾਰ ਖਾਸੀਅਤ ਬਹੁਤ ਚੀਜ਼ ਵੱਡੀ ਹੈ ਵੀ ਪੜ੍ਹਿਆ ਲਿਖਿਆ ਹੋ ਕੇ ਮੁੰਡਾ ਮਤਲਬ ਕਿ ਵਲੀਮੀ ਕਰਦਾ, ਭੋਰਾ ਆਕੜ ਮਜਾਜ ਨਹੀਂ।
ਹਾਂਜੀ
ਇੱਥੇ ਮਾੜਾ ਕਲਾਕਾਰ ਕੋਈ ਬਣ ਜੇ, ਹੁਣ ਕਾ ਮੂਸਲਾ ਸੀ, ਉਹਨੇ ਜ਼ਿੰਮੇਵਾਰ ਜ਼ਿੰਦਗੀ 'ਚ ਆਪਣੀ ਜਿਉਣਾ।
ਹਾਂਜੀ ਹਾਂਜੀ
ਬੰਦਾ ਕੋਈ ਕੋਈ ਹੁੰਦਾ ਨਹੀਂ, ਕਾਂ ਗਿਰੀਆਂ ਤਾਂ ਪਿੰਡ 'ਚ ਹੱਕੜੀਆਂ ਹੁੰਦੀਆਂ ਹੁੰਦੀਆਂ ਮਾੜੇ ਬੰਦੇ ਨਾਲ, ਪਰ ਚੰਗਾ ਬੰਦਾ ਕੋਈ ਕੋਈ ਹੁੰਦਾ ਪਿੰਡ 'ਚ।
ਹਾਂਜੀ।
ਇਹ ਮੁੰਡਾ ਵਿਚਾਰਾ ਛੋਟੇ ਗਰੀਬ ਘਰ ਦਾ ਬਲੀਮ ਵੀ ਹੈ, ਪੂਰੀ ਇੱਜ਼ਤ ਦਾ ਪੜ੍ਹਿਆ ਲਿਖਿਆ, ਇਹਨੂੰ ਕੋਈ ਚੈਨਲ ਚੱਲ ਪਿਆ, ਇਹਨੂੰ ਭੋਰਾ ਆਕੜ ਮਜਾਜ ਨਹੀਂ ਮੁੰਡੇ ਨੂੰ ਵੀ ਯਾਰ ਮੇਰਾ ਚੈਨਲ ਚੱਲ ਪਿਆ। ਪਰਮਾਤਮਾ ਦਿੰਦਾ ਸਾਰਾ ਕੁਝ, ਪਰਮਾਤਮਾ ਨੂੰ ਚੇਤੇ ਰੱਖੇ ਨਹੀਂ।
ਬਾ ਮਹਾਰਾਜ ਦੇ ਸਿਰ ਤੇ ਹੀ ਆ ਬਾਈ, ਚੱਲੀ ਜਾਂਦਾ।
ਮਹਾਰਾਜ ਵੇਂਦਾ ਬਹੁਤ ਟਾਈਮ ਵੇਂਦਾ, ਪੰਜ ਸੱਤ ਦਸ ਸਾਲ ਵੀ ਮੇਰੇ ਨਾਲ ਲੜ ਲੱਗ ਗਿਆ, ਮੇਰੀ ਆਖੀ ਮੰਨਦਾ ਆਉਂਦਾ ਮੇਰੇ ਚਰਨਾਂ 'ਚ, ਫੇਰ ਮਿਲਦਾ ਤੇ ਦਸ ਦਿਨ ਗੁਰਦੁਆਰੇ ਜਾ ਕੇ ਬਈ ਆਪਾਂ ਕਹਿੰਦੇ ਸਾਨੂੰ ਕੋਠੀ ਪਾ ਦੇ, ਮੁੰਡਾ ਮੇਰਾ ਕੈਨੇਡਾ ਭੇਜ ਦੇ, ਨਹੀਂ ਭੇਜਣਾ ਬਈ, ਐ ਨਹੀਂ ਜਾਂਦਾ।
ਹਾਂਜੀ ਹਾਂਜੀ। ਸਹੀ ਗੱਲ ਆ ਜੀ। ਆਈ ਆ ਬਈ, ਬਦਲਾ ਮਿਲਾ ਕੇ ਚੱਲੀ ਜਾਂਦਾ ਕੰਮ ਵਧੀਆ।
ਇਹਦਾ ਗੁਰੂ ਦੇ ਨਾਲ ਬਹੁਤ ਟਾਈਮ ਰਹਿੰਦਾ ਗੁਰੂ ਵੀ, ਫੇਰ ਮੰਨ ਕੇ ਤੈਨੂੰ ਸਾਰਾ ਕੁਝ ਮਿਲਣਾ, ਤੈਨੂੰ ਪੂਰਾ ਧਿਆ ਕੇ ਮੀਂਹ ਪੈਂਦੇ ਜੀ ਵੀ ਜਾ ਹਨੇਰੇ ਸਵੇਰੇ ਜਾਂ ਗੁਰੂ ਘਰ ਜਾਣਾ ਪੈਣਾ।
ਹਾਂ ਹਾਂਜੀ ਹਾਂਜੀ।
ਪਰਮਾਤਮਾ ਤੋਂ ਵੱਡਾ ਕੋਈ ਨਹੀਂ, ਸਭ ਤੋਂ ਗੁਰੂ ਗ੍ਰੰਥ ਤੋਂ ਕੋਈ ਕਿਤੇ ਤੁਰਿਆ ਫਿਰੇ ਬਾਈ ਜੀ, ਗੁਰੂ ਗ੍ਰੰਥ ਤੋਂ ਚੀਜ਼ ਵੱਡੀ ਕੋਈ ਨਹੀਂ, ਨਾ ਕੋਈ ਆ ਸਕਦੀ ਹੈ।
ਸਹੀ ਗੱਲ ਆ ਜੀ। ਹਾਂਜੀ ਹਾਂ।
ਰਹਿੰਦੀ ਦੁਨੀਆ 'ਚ ਲੱਖ ਵਾਰੀ ਦੁਨੀਆ ਜਨਮ ਲੈ ਲੇ, ਨਾ ਆਊਗੀ ਤੇ ਨਾ ਆ ਸਕਦੀ ਹੈ।
ਠੀਕ ਹੈ ਜੀ।
ਸਭ ਤੋਂ ਵੱਡੀ ਗੁਰੂ ਗ੍ਰੰਥ ਹੈ ਜੀ।
ਥਣ ਸਹਿ ਥਣ ਬਹੁਤ ਚੰਗਾ ਲੱਗਾ, ਚਾਰ ਥਣ, ਵਿੱਥੀ ਉੱਥੀ ਚੈੱਕ ਕਰ ਲਓ, ਬਹੁਤ ਚੰਗੀ ਵਿੱਥੀ ਹੈਗੀ। ਪੈਂਹਠ ਹਜ਼ਾਰ ਤੁਹਾਨੂੰ ਇਹ ਮਿਲ ਜਾਣੀ ਹੈਗੀ ਬਾਈ। ਕਾਕੇ ਬਰਾੜ ਦੇ ਖੱਲਾਂ ਹੁੰਦੀਆਂ ਖਰੀਆਂ, ਤੁਹਾਨੂੰ ਵੀ ਚੰਗੇ ਲੱਗਦੀਆਂ ਤੇ ਸਾਨੂੰ ਵੀ।
ਬਾਈ ਜੀ ਉਹ ਆ ਵੇਖੋ ਯਾਰ, ਪੈਸਾ ਇਕੱਠਾ ਕਰਦਾ ਹੀ, ਹੁਣ ਕਹੋਗੇ ਤੁਸੀਂ ਵੱਡੇ ਵੱਡੇ ਮੰਤਰੀ ਮਰ ਗਏ, ਪੈਸਾ ਕੱਜ ਨੇ ਤਿਆਗਿਆ ਨਹੀਂ, ਚੀਜ਼ ਨੇ ਤਿਆਗਿਆ ਪੈਸਾ।
ਹਾਂ ਹਾਂਜੀ। ਪੈਸੇ ਤਾਂ ਕਿਸੇ ਨੇ ਨਹੀਂ ਦਿਆ ਗਿਆ।
ਸਭ ਤੋਂ ਚੀਜ਼ ਤੇ ਸਰਾਣੇ ਦਸ ਹਜ਼ਾਰ ਰੁਪਈਆ ਬੰਦੇ ਪਿਆ ਨਾ ਦਿਨ ਫੇਰ ਲੰਘਦਾ, ਗੈਸ ਖਰਚਾ, ਬਿਜਲੀ ਖਰਚਾ, ਬਿੱਲ ਖਰਚਾ, ਕਿੰਨੇ ਖਰਚੇ, ਬੱਚਿਆਂ ਦਾ ਖਰਚਾ, ਆਪਦਾ ਖਰਚਾ, ਕੋਈ ਬਿਮਾਰ ਸ਼ਰਮਾ ਹੋ ਗਿਆ, ਤੇਲ ਖਰਚਾ, ਪੈਟਰੋਲ ਖਰਚਾ, ਡੀਜ਼ਲ ਖਰਚਾ, ਕਿੰਨੇ ਖਰਚੇ ਆ।
ਹਾਂ ਹਾਂਜੀ। ਸਹੀ ਗੱਲ, ਸਹੀ ਗੱਲ। ਹਾਂਜੀ।
ਹਰ ਇੱਕ ਬੰਦਾ ਅੱਜ ਜੇ ਸੌ ਫਲ ਕਹਿੰਦਾ ਭਾਵਾ ਕਰੋੜ ਤੋਂ ਵਾਦੀ ਹੈ, ਕਰੋੜ ਆ ਮੰਨ ਲਓ ਵਾਦੀ, ਵਿੱਚੋਂ ਪੰਜ ਲੱਖ ਹੀ ਬੰਦਾ ਸੌਖਾ, ਬਾਕੀ ਸਾਰੇ ਔਖੇ ਹੀ ਆ ਬਾਈ।
ਬਸ ਐਂ ਟਾਈਮ ਪਾਸ ਹੋ ਜਾਂਦਾ ਸਾਰਿਆਂ ਦਾ, ਬਸ ਰਲਾ ਮਿਲਾ ਕੇ।
ਮਹਿੰਗਾਈ ਬਹੁਤ ਜ਼ਿਆਦਾ ਆ, ਪੈਸਾ ਆਪਾਂ ਠੱਗੀ ਮਾਰਾਂਗੇ, ਚਾਰ ਬੰਦੇ ਇਕੱਠੇ ਕਰਕੇ ਆ ਗਿਆ, ਚਾਹ ਅਗਲੇ ਨੇ ਗਾਲਾਂ ਕੱਢੀਆਂ ਧੀਆਂ ਪੁੱਤਾਂ ਦੀਆਂ, ਭੈਣ ਚੋ ਜੇ ਕੰਮ ਚੋਂ ਕੀ ਚੁੱਲ੍ਹੇ 'ਚ ਪਾਉਣਾ ਵਪਾਰ ਨੂੰ, ਬਥੇਰੇ ਵਪਾਰ ਕਰ ਕਰਕੇ ਹਟ ਗਏ ਆ।
ਸਹੀ ਗੱਲ ਆ ਜੀ।
ਇਹ ਦਿਲ ਤੋਂ ਬਿਨਾਂ ਨਹੀਂ ਹੁੰਦਾ।
ਠੀਕ ਆ। ਸਹੀ ਗੱਲ ਆ ਬਾਈ।
ਜੇ ਮਾੜਾ ਆ ਕੇ ਕੋਈ ਦਸ ਹਜ਼ਾਰ ਘਾਟਾ ਪੈ ਗਿਆ, ਉਹਨੂੰ ਰੱਸਾ ਲਾ ਦਿਓ, ਕਿਤੇ ਬਣ ਕੇ ਕਿਤੇ ਨਹੀਂ ਬਣਿਆ।
ਠੀਕ ਆ।
ਇਹ ਵਪਾਰ ਲੈਣ ਜਿਹੜੀ ਬੜੀ ਭੈੜੀ ਚੀਜ਼ ਹੈ, ਬਥੇਰੇ ਜੂਆ ਏ, ਇਹਦਾ ਖੂਹ ਦੇ ਥੱਲਾ ਹੈ ਨਹੀਂ, ਖੂਹ ਦਾ ਮੌਨ ਤੇ ਘੁੰਮੀ ਜਾਣਾ, ਗ੍ਰਾਮ ਦੇ ਨੇ ਪਤਾ ਨਹੀਂ ਕਦੋਂ ਵੱਜਣਾ।
ਆਏਂ ਹੁੰਦਾ ਜੂਆ, ਹਰੇਕ ਹਰੇਕ ਚ ਬਹੁਤ ਨਫਾ ਵੀ ਹੈ ਨੀ ਗਾ ਤੇ ਹਰੇਕ ਚ ਘਾਟਾ ਵੀ ਹੈ ਨੀ। ਠੀਕ ਆ। ਆ ਕਿਸੇ ਚੋਂ ਆ ਗਏ, ਕਿਸੇ ਚੋਂ ਪੈ ਗਏ, ਬਸ ਕੰਮ ਹੋ ਗਿਆ।
ਦੋ ਮਰ ਗਈਆਂ ਮੱਝਾਂ ਬਸ, ਤੇਰੇ ਛੇ ਮਹੀਨੇ ਦਾ ਸਾਲ ਦਾ ਗਿਆ।
ਹਾਂਜੀ।
ਇਹ ਭਾਈ ਮਰਦੀਆਂ ਉਹਦੀਆਂ ਉਹਦੀ ਜਿਹੜਾ ਬਾਈ ਕਰਾਂਗੇ ਚੁਗਲੀ ਝੂਠ ਮਾਰਾਂਗੇ, ਸੱਚ ਦਿਓ ਉਹਦਾ ਗਾਲਾਂ ਨਾ ਲਾਉਣ ਕਿ ਬਈ ਆਹ ਨੌਕਸਾ ਸਾਹਮਣੇ ਖੜੀ ਹੈ ਵੀਰੇ, ਚੈੱਕ ਕਰ ਲਾ, ਅੰਨੀ ਕਾਣੀ ਲੂਲੀ ਥਾਂ ਚੋਂ ਛੱਡ ਦੇ, ਕਿਰਾਇਆ ਲੈ ਲਾ।
ਚਲੋ ਮਹਾਰਾਜ ਕਿਰਪਾ ਰੱਖੇ ਸਾਰਿਆਂ ਤੇ। ਹਾਂਜੀ। ਠੀਕ ਆ। ਠੀਕ ਆ। ਠੀਕ ਆ।
ਬਲਕ ਭਲਕੇ ਮੈਨੂੰ ਕੋਈ ਤੇਰੇ ਘਰੇ ਜਾ ਕੇ ਉੱਤਰ ਲੱਗੀ ਲੱਤ ਬਾਂਹ ਟੁੱਟ ਗਈ, ਜਾਂ ਤੇਰੇ ਘਰੇ ਮਤਲਬ ਕਈਆਂ ਦੇ ਐ ਹੁੰਦਾ ਸੁੱਖ ਜੀ ਦੇ ਹੁੰਦੇ ਹੁੰਦਾ, ਆਪਾਂ ਜਿਹਨਾਂ ਨੂੰ ਰੋਟੀ ਖਾਣੇ ਆ ਉਹ ਵੀ ਨਹੀਂ ਮੰਨਦੇ, ਕਈ ਉੱਨੀ ਇੱਕੀ ਨੁਕਸ ਹੋਇਆ ਪੈ ਜਾਂਦਾ ਜਾ ਕੇ ਅਗਲੇ ਦੇ।
ਹਾਂਜੀ ਹਾਂਜੀ ਹਾਂਜੀ। ਕੋਈ ਹੁੰਦੀ ਸੌ ਉੱਨੀ ਇੱਕੀ। ਹਾਂਜੀ
ਹੁਣ ਜੇ ਤੇਰੇ ਘਰੋਂ ਮੈਂ ਵਧੀਆ ਲਿਆ, ਤੂੰ ਕਦੋਂ ਬੈਗ ਮੋੜੇਗਾ?
ਹਾਂਜੀ ਹਾਂਜੀ।
ਉਹ ਤਾਂ ਕਹਿੰਦਾ ਮੇਰੇ ਕਰਮ ਹੈ।
ਬਸ ਬਸ ਬ ਤਾਂ ਆਪਾਂ ਕਹਿੰਦੇ ਵੀ ਆਪਦੀ ਤਸੱਲੀ ਇੱਥੇ ਕਰ ਲਓ ਟਿਕਾ ਕੇ ਆਪਦੀ।
ਦੁੱਧ ਪੁੱਤ ਸਿਆਣੇ ਦੀ ਕਹਾਵਤ ਹੈ ਕਰਮਾਂ ਦਾ। ਚੰਗਾ ਫਲਾ ਚੰਗਾ ਚੋਲਾ ਜੇ ਖੜੀ ਰਹੂਗੀ, ਇਹ ਮਤਲਬ ਕਹਿਣ ਦਾ ਭਾਵ ਤੂੜੀ ਦੇ ਇਹ ਮੈਂਕੂ ਕੀ ਖੜੀ ਰਾਟ ਪਾਊਗੀ ਤੇ ਪਾਈ ਜਾਂਦੇ, ਇਹ ਹੱਥ ਹੋ ਜਾ ਦੁੱਧ ਦੁੱਧ ਨੂੰ।
ਆ ਟਣਕਾ ਕੇ ਲਓ ਵੀ ਪਸ਼ੂ ਪਹਿਲਾਂ ਆਪਦਾ ਲਾਂਭਾ ਕਾਹਨੂੰ ਦੇਣ ਨਾਲੋਂ।
ਬਾਈ ਜੀ ਨਾ ਇਹ ਤੇਰੀ ਗੱਲ ਸੁਣਾਉਂਦੇ ਆ, ਤੁਸੀਂ ਤਾਂ ਬੈਠਿਆਂ ਨੂੰ ਵਿਖਾਉਣੇ ਵਿਦੇਸ਼ਾਂ ਦੇ ਵਿੱਚ, ਕੋਈ ਹਜ਼ਾਰ ਕਿਲੋਮੀਟਰ ਤੇ ਬੈਠਾ, ਕੋਈ ਕਿਤੇ ਬੈਠਾ, ਉਹਨੂੰ ਤੁਸੀਂ ਬੈਠਿਆਂ ਨੂੰ ਵਿਖਾਈ ਜਾਂਦੇ, ਤੇਰਾ ਹੱਕ ਆ ਵਿਖਾਉਣ ਦਾ, ਸਾਡਾ ਕੰਮ ਆ ਸੱਚ ਬੋਲਣਾ।
ਹਾਂ ਹਾਂ, ਬਸ ਬਸ। ਹਾਂ, ਤਸੱਲੀ ਤਾਂ ਅਗਲੇ ਨੇ ਆਪ ਆ ਕੇ ਕਰਨੀ ਆ। ਹਾਂ, ਤਸੱਲੀ ਆ। ਤੇ ਤੂੰ ਦੱਸਿਆ ਇੰਨੇ ਦਿਨ ਮੈਨੂੰ ਐਵੇਂ ਕਿਹੜਾ ਵੇਖੀ ਆ, ਤੂੰ ਦੱਸਿਆ ਵੀ ਇੰਨੇ ਦਿਨ।
ਇੱਥੇ ਆ ਕੇ ਕਈ ਹਾਂ ਸਾਈ ਪਾਓ ਆਪਦੀ, ਤੁਸੀਂ ਸਾਈ ਪਾ ਕੇ ਤੁਰ ਪਓ।
ਹਾਂ ਹਾਂਜੀ,
ਕਈ ਬੰਦੇ ਹਜ਼ਾਰ ਪੰਜ ਸੌ ਸਾਨੂੰ ਪਾਉਂਦੇ ਬੇਸ਼ਰਮੀ ਕਰਕੇ ਨਾ, ਉਹਦਾ ਫਟਾਫਟ ਉਹਨੂੰ ਬੈਕ ਮੋੜ ਦਿੰਦੇ ਆ ਵੀ ਤੂੰ ਬਾਈ ਦੂਜੇ ਦਾ ਐ ਨਹੀਂ ਪਊ, ਸਾਡਾ ਖੜਾ ਰਹਿ ਗਿਆ।
ਠੀਕ ਆ ਠੀਕ ਆ।
ਇਹੋ ਜਿਹੇ ਲੋਕ ਵੀ ਬਹੁਤ ਜ਼ਿਆਦਾ ਖਰਾਬ ਕਰਦੇ ਨੇ, ਚੰਗੇ ਬੰਦੇ ਨੂੰ ਵੀ ਬਹੁਤ ਲੋਕ ਖਰਾਬ ਕਰਦੇ ਆ।
ਬਹੁਤ ਬਾਈ ਬਾਈ ਮੈਂ ਇਹ ਦਿਨ ਅੱਗੇ ਵੀ ਬੇਨਤੀ ਕੀਤੀ ਬਾਈ, ਪਹਿਲਾਂ ਟਿਕਾ ਕੇ ਵੇਖਿਆ ਕਰੋ ਵੀਡੀਓ, ਫੇਰ ਸਾਈ ਪਾਇਆ ਕਰੋ।
ਫੇਰ ਸਾਈ ਪਾਓ, ਫਿਰ ਦਾ ਮੁੱਲ ਵੇਖੋ, ਕੱਦ ਵੇਖੋ ਵੀ ਪਸ਼ੂਆਂ ਦਾ ਰੇਟ ਕੀ ਹੈ।
ਮੁੜ ਕੇ ਮੁੜ ਕੇ ਸਾਈ ਛੱਡ ਜਾਂਦੇ ਵਿੱਚ, ਮੁੜ ਕੇ ਯਾਰ ਅਗਲਾ ਪਹੂ ਰੁਕ ਜਾਂਦਾ।
ਆਮ ਪਸ਼ੂ ਸੱਤਰ ਅੱਸੀ ਸੱਤਰ ਪਝੱਤਰ ਤੋਂ ਰੇਟ ਹੁੰਦਾ ਸ਼ੁਰੂ ਮੈਂ ਦਾ, ਤੇ ਆਪਾਂ ਨੇ ਯਾਰ ਆਪਾਂ ਨੂੰ ਦੋ ਹਜ਼ਾਰ ਰੁਪਈਆ ਜੇ ਬਹੁਤ ਹੈ, ਦਿਹਾੜੀ ਪੈਂਦੀ ਹੈ।
ਹਾਂ ਠੀਕ ਹੈ ਜੀ। ਉਹ ਦਿਹਾੜੀ ਪੈਂਦੀ ਆ, ਟਾਈਮ ਪਾਸ ਹੋਈ ਜਾਂਦਾ। ਦੋ ਨੰਬਰ ਦੱਸ ਦਗੇ।
ਆਹ ਤੇ ਪਹਿਲਾਂ ਦੋ ਵੇਚਦੀਆਂ ਹੁਣ।
ਠੀਕ ਆ
ਆਹ ਦੋ ਨੰਬਰ ਦੀ ਦੁੱਧ ਹੈਗਾ ਸੱਤ ਕਿਲੋ, ਸਾਢੇ ਛੇ ਕਿਲੋ ਮੰਨ ਕੇ ਚੱਲੋ।
ਠੀਕ ਆ ਠੀਕ ਆ ਜੀ।
ਹਾਂਜੀ,
ਤੋਕੜ ਆ।
ਤੋਕੜ ਆਵੇ ਕੱਟੀ ਤੇ ਮਿਲਦੀ ਬਾਈ।
ਠੀਕ ਆ, ਕੱਟੀ ਤੇ ਹੋ ਗਏ ਤਿੰਨ ਕੁ ਮਹੀਨੇ ਦਾ ਸੂਈ ਨੂੰ।
ਹਾਂਜੀ ਹਾਂਜੀ ਬਾਈ, ਹੋ ਗਏ ਤਿੰਨ ਮਹੀਨੇ ਤੋਂ ਪੂਰਾ ਘੱਟ ਹੋਣਗੇ।
ਹਾਂ ਠੀਕ ਆ ਜੀ। ਕੱਢ ਲਈ ਬਾਹਰ ਨੂੰ, ਕੱਢ ਲਈ ਬਾਹਰ ਨੂੰ, ਜਦੋਂ ਖਾਈ ਖੋਲ ਕੇ।
ਹਾਂਜੀ, ਕੱਟੀ ਤੇ ਮਿਲਦੀ ਹੈ।
ਲਓ ਜੀ ਦੋਸਤੋ, ਸੱਤ ਕਿਲੋ ਦੁੱਧ ਪੈਗਾ, ਸਾਢੇ ਛੇ ਕਿਲੋ ਮੰਨ ਕੇ ਲਿਓ। ਸਹੀ ਭਲੀ ਇਹ ਵੀ ਚੰਗੀ ਹੈਗੀ, ਤੋਕੜ ਆ ਗਈ, ਤਿੰਨਾਂ ਤੋਂ ਘੱਟ ਹੀ ਆ। ਤੁਸੀਂ ਇੱਥੇ ਕੱਟੀ ਨਿੱਕੀ ਕੋਈ ਆ ਮਗਰ ਇਹਦੇ, ਤੁਸੀਂ ਦੇਖ ਸਕਦੇ ਹੋ।
ਕਰੋ
ਹਾਂ, ਸਹੀ ਭਲੀ ਚੰਗੀ ਆ, ਚਾਰ ਹੀ ਥਣ ਇਹਦੇ ਚੰਗੇ ਆ, ਥਣ ਵੀ ਸਾਈਜ਼ ਬਹੁਤ ਚੰਗਾ ਥਣਾਂ ਦਾ ਇਹਦਾ ਵੀ।
ਚਵਾਈ ਪੋਲੀ ਰੂਆਂ
ਚਵਾਈ ਪੋਲੀ ਆ, ਰੂੰ ਵਰਗੀ ਪਾਈ ਜਾਂਦਾ ਵਾ। ਬਾਕੀ ਤੁਸੀਂ ਸੋਇਆ ਸੋਇਆ ਦਾ ਪਸ਼ੂ ਤੇ ਚੋ ਕੇ ਤੁਸੀਂ ਦੋ ਟਾਈਮ ਲਿਜਾ ਸਕਦੇ ਹੋਗੇ। ਥਣ ਹਵਾਨਾ ਚੰਗਾ ਵਾ ਇਹਦਾ ਵੀ, ਤੁਸੀਂ ਦੇਖ ਸਕਦੇ ਹੋ। ਸਮਝ ਭਲੀ ਇਹ ਵੀ ਚੰਗੀ ਹੈਗੀ। ਦੁੱਧ ਸੱਤ ਕਿਲੋ ਆਪਾਂ ਤੇ ਸਾਢੇ ਛੇ ਕਿਲੋ ਮੰਨ ਕੇ ਲੈ ਲਿਓ।
ਦੋ ਡੰਗ ਚੋ ਕੇ ਲਓ
ਮਗਰ ਕੱਟੀ ਆ ਇਹਦੇ, ਮਗਰ ਸੱਤ ਅੱਠ ਦਸ ਹਜ਼ਾਰ ਦੇ ਕੱਟ ਹੋਈ ਆ ਮਗਰ ਇਹਦੇ। ਬਾਕੀ ਮੁੱਲ ਆਪਾਂ ਕਾਕੇ ਬਰਾੜ ਤੋਂ ਕਰਾ ਹੀ ਲੈਣਾ ਵੀਡੀਓ ਦੇ ਵਿੱਚ ਹੀ। ਲਿਆ ਬਾਈ ਪਾਣੀ ਪੀ ਲੈਂਦੇ। ਹਜੇ ਤਾਂ ਨਵਾਈ ਨੂੰ ਹੀ ਨਹੀਂ, ਜੇ ਨਵਾਈ ਹੁੰਦੀ ਚਮਕਣਾ ਸੀ ਨੇ ਕਾਲੀ ਸ਼ਾਹ। ਇਹਦਾ ਬਾਈ ਵੀ ਝੋਨਾ ਝਾਨਾ ਵਾਹਵਾ ਲਾਈ ਬੈਠਾ ਵਾ, ਸਤਾਈ ਅਠਾਈ ਕਿੱਲੇ ਤਾਂ ਖੇਤ ਤੋਂ ਵੱਧ ਰਹਿੰਦਾ ਵਾ। ਉਸ ਨੂੰ ਇਹਦੇ ਨਾਲ ਨਵਾਏ ਨਹੀਂ ਜਾਂਦੇਗੇ, ਤੁਸੀਂ ਦੇਖ ਹੀ ਸਕਦੇ ਹੋਗੇ। ਜੇ ਇਹੀ ਵਪਾਰੀ ਹੋਰ ਕੋਲੇ ਹੁੰਦੀ ਆ, ਇਹਨੇ ਚਮਕਾ ਚਮਕੂ ਕੇ ਰੱਖਣੀ, ਤੇਲ ਤੂਲ ਲਾ ਕੇ ਪਿੰਡ ਨੂੰ ਟਿਕਾ ਕੇ।
ਬਾਈ ਜੀ, ਉਹੀ ਗੱਲ ਆ ਨਾ ਫਿਰ
ਪਰ ਬਾਈ ਦੀਆਂ ਜਿਵੇਂ ਖੜੀਆਂ ਤੁਸੀਂ ਵੇਹਣੀ ਆ ਵੀਡੀਓ, ਉਵੇਂ ਹੀ ਬਾਈ ਦਾ ਵੀਡੀਓ ਪਾ ਦਿੰਦਾ ਵਾ।
ਬਾਈ ਜੀ, ਉਹ ਗੱਲ ਆ, ਜੇ ਟਾਈਮ ਲੱਗਾ ਤਾਂ ਆਪਾਂ ਨਵਾ ਵੀ ਦਿੰਦੇ ਨਹੀਂ। ਬਾਹਲੇ ਵਪਾਰੀ ਸੁਰਖੀ ਪਾਊਡਰ ਲਾ ਕੇ ਇਹਦੇ ਲਾ ਰੱਸੇ ਪਾ ਦੇ, ਗਾਨੀਆਂ ਪਾ ਦੇ, ਗਾਨੀਆਂ ਰੱਸੇ ਨੇ ਦੁੱਧ ਨਹੀਂ ਦੇਣਾ, ਨਾ ਸਿੰਗਾਂ ਨੇ ਦੇਣਾ, ਅੰਦਰ ਦੁੱਧ ਤਾਂ ਥਣਾਂ ਨੇ ਦੇਣਾ ਜਾਂ ਅੰਦਰਲੇ ਸਿਸਟਮ ਨੇ ਦੇਣਾ।
ਹਾਂ ਹਾਂ ਬਾਈ, ਮੈਂ ਪਹਿਲਾਂ ਦੱਸਿਆ। ਹਾਂਜੀ, ਸਹੀ ਗੱਲ ਆ, ਸਹੀ ਗੱਲ ਆ।
ਇਹ ਚੀਜ਼ਾਂ ਪਾ ਕੇ ਆਪਾਂ ਅਗਲੇ ਦੇ ਘਰੇ ਵਿਖਾ ਦਈਏ, ਵਿਖਾਵੇ ਅਗਲੇ ਦੇ ਘਰੇ ਲੱਤਾਂ ਮਾਰੇ ਤਾਂ ਫਿਰ ਇਹਦੇ ਵਪਾਰ ਨੂੰ ਲੈਣਾ ਕੀ ਇਹਦੇ ਕੰਮ ਤੋਂ ਯਾਰ।
ਹਾਂ ਹਾਂ,
ਆਪਾਂ ਤਾਂ ਵੈਸੇ ਹੀ ਪਾਪੀ ਆ, ਹਰ ਬੰਦਾ ਪਾਪੀ ਹੈ।
ਸਹੀ ਗੱਲ ਆ। ਹਾਂ, ਸਹੀ ਗੱਲ ਆ,
ਜਿਹੜਾ ਬੰਦਾ ਕਹਿੰਦਾ ਮੈਂ ਸੱਚਾ ਸੁੱਚਾ ਦੁੱਧ ਧੋਤਾ, ਕੋਈ ਨਹੀਂ ਧੋਤਾ, ਸਭ ਝੂਠੀਆਂ ਗੱਲਾਂ ਬਹਿ ਗਿਆ।
ਸਹੀ ਗੱਲ ਆ, ਸਹੀ ਗੱਲ ਆ।
ਠੀਕ ਹੈ ਜੀ, ਇਹਦਾ ਮੁੱਲ ਜੀ ਆਪਾਂ ਪੰਜਾਹ ਹਜ਼ਾਰ ਦੀ ਆਪਾਂ ਦੇ ਦਿਆਂਗੇ।
ਇਹਦਾ ਮੁੱਲ? ਠੀਕ ਆ ਜੀ। ਤੇ ਦੋਸਤੋ ਜਾਇਜ਼ ਆ ਮੁੱਲ ਪੰਜਾਹ ਹਜ਼ਾਰ, ਮਗਰ ਕੱਟੀ ਆ ਗਈ, ਐਡੀ ਵੱਡੀ ਝੋਟੀ ਆ ਗਈ, ਲਾਪੂ ਵਾਲੇ ਮਾਲ 'ਚ ਪੰਜਾਹ ਹਜ਼ਾਰ ਦੀ ਹੈਗੀ।
ਠੀਕ ਹੈ ਜੀ, ਮਗਰ ਕੱਟੀ ਆ, ਦਸ ਹਜ਼ਾਰ ਦੀ ਕੱਟੀ ਹੈ।
ਮਗਰ ਤਾਂ ਕੱਟੀ ਆ, ਨਾਲੇ ਦੁੱਧ ਦੇਈ ਜਾਂਦੀ ਸੱਤ ਕਿੱਲੋ, ਫਿਰ ਵੀ ਤੁਹਾਨੂੰ ਥੋੜਾ ਦੁੱਧ ਪਦੂ ਹੀ ਚੰਗਾ।
ਆਪਾਂ ਲਾਪੂਆਂ ਦਾ ਪਵਾਣਾ ਬਾਈ, ਸੁਣ ਲਾ
ਗਰਮੀ ਗਰਮੀ ਲਓਗੇ ਨਜ਼ਾਰੇ ਸਿਆਲੋ ਸਿਆਲ।
ਵੀਰੇ, ਲਾਪੂ ਦਾ ਭਾਵੇਂ ਲਾਪੂ ਸੱਠ ਹਜ਼ਾਰ ਰੁਪਇਆ ਭਲਾ ਲਾਪੂ ਦੇਣਾ ਆਪਾਂ ਨੂੰ, ਲਾਪੂ ਦੇ ਬੱਤਾ ਵੀ ਨਹੀਂ ਦਿੰਦਾ, ਨਾ ਕੱਟਾ ਨਾ ਕੱਟੀ।
ਹਾਂ ਠੀਕ ਆ ਜੀ, ਠੀਕ ਆ,
ਇਹ ਦੇ ਕੇ ਵੇਖ ਲਓ, ਦੂਜੀ ਇੱਧਰ ਭਰਨਾ ਸੱਠ ਦੀ ਗਈ ਨਾ ਤੇ ਦੂਜੇ ਦਾ ਦੋ ਲੱਖ ਨਿਕਲ ਜਾਣਾ। ਕੋਈ ਬਹਾਨਾ ਬਣ ਜੇ, ਕੋਈ ਜਵਾਕੋ ਗੱਲਬਾਤ ਬਣ ਜੇ ਘਰੇ।
ਸਹੀ ਗੱਲ ਆ, ਸਹੀ ਗੱਲ ਆ ਜੀ।
ਲਓ ਵੀ ਦੋਸਤੋ, ਬਾਈਆਂ ਦਾ ਆਪਾਂ ਲਾਪੂ ਨੂੰ ਸੱਠ ਦੇ ਦਿੰਦੇ, ਭਲਾ ਆਪਾਂ ਲਾਪੂ ਵਾਲੇ ਮਾਂ ਚ ਵਜੇ ਨੂੰ ਜਿਵੇਂ ਮੱਝ ਦਾ ਵਾ, ਮਗਰ ਕੱਟੀ ਆ ਗਈ। ਪਰ ਆਪਾਂ ਇਹ ਕੰਮ ਨਹੀਂ ਕਰਨਾ, ਪੰਜ ਹਜ਼ਾਰ ਘੱਟ ਵੱਟ ਲਾਂਗੇ, ਪਰ ਦੇਣੀ ਕਿ ਰੱਖਣ ਵਾਲੇ ਬੰਦੇ ਨੂੰ ਘਰੇ ਨੂੰ ਤੇ ਰੱਖਣ ਵੀ ਚੰਗੀ ਆ ਗਈ ਪੰਜਾਹ ਹਜ਼ਾਰ ਚ, ਮਗਰ ਨਾਲ ਕੱਟੀ ਫ੍ਰੀ ਜਾ ਜਾਣੀ ਹੈਗੀ। ਦੁੱਧ ਪੀਓਗੇ ਸੈਲੋ ਸੈਲ ਆਉਂਗੇ ਨਜ਼ਾਰੇ। ਤੇ ਟੀਕਾ ਭਰਾਇਆ ਕੱਲ ਨੂੰ ਰਹੇਗੀ ਤਾਂ ਇਹ ਫਿਰ ਮੈਂ ਕਿਹਾ ਅੱਸੀ ਪਚਾਸੀ ਹਜ਼ਾਰ ਦੀ ਆਉਣੀ ਹੈਗੀ।
ਇੱਕ ਮਹੀਨਾ ਤੇ ਸੱਤ ਅੱਠ ਦਿਨ ਹੋ ਗਏ ਬਾਈ ਇਹਨੂੰ, ਹਫਤਾ।
ਹਾਂ, ਅੱਛਾ, ਠੀਕ ਆ,
ਸ਼ਰਤ ਬਾਈ ਦੀ ਝੁੱਟ ਤੋਂ ਬਣੀ ਹੈ। ਬੇਸ਼ੱਕ ਮੈਥੋਂ ਨੰਬਰ ਲੈ ਲੈਣਾ, ਵੱਡੇ ਘਰੋਂ ਆਈ ਹੈ, ਆਪਣਾ ਨੰਬਰ।
ਠੀਕ ਆ, ਠੀਕ ਆ ਜੀ। ਲੈ ਦੋਸਤੋ, ਜਮਾਂ ਨਾਲੋਂ ਆਈ ਵੱਡੇ ਘਰੋਂ ਹੀ।
ਬਾਕੀ ਆਪਣਾ ਦੋ ਵੜਾ ਸ਼ਾਮ ਨੂੰ ਫੇਰ ਪਾਵਾਂਗੇ ਵੀਡੀਓ ਸ਼ਾਮ ਨੂੰ ਤੇ ਸੁਬਾਹ ਪਊਗਾ ਮੇਰਾ ਬਾਈ ਸੋਨੀ।
ਬਾਕੀ ਨੰਬਰ ਲੈ ਲਓ। ਠੀਕ ਆ, ਠੀਕ ਆ ਜੀ,
ਇੱਕ ਡੱਬੀ ਹੈ, ਇੱਕ ਕਾਲੀ ਕ੍ਰੋਸ ਆ, ਠੰਡੀ, ਬਾਰਾਂ ਤੇਰਾਂ ਤੇਰਾਂ ਕਿਲੋ ਦੁੱਧ ਵਾਲੀਆਂ ਗੱਭਣਾ, ਸ਼ਾਮ ਨੂੰ ਆ ਜਾਣਗੀਆਂ ਵੜਾਂ ਤੋਂ
ਠੀਕ ਆ, ਗੱਬਣਾ, ਠੀਕ ਆ, ਠੀਕ ਆ। ਲਓ ਦੋਸਤੋ, ਸ਼ਾਮ ਨੂੰ ਵੀਡੀਓ ਜਿਹਦਾ ਮੈਂ ਟਾਈਮ ਲੱਗਾ ਵੀਡੀਓ ਪਾਵਾਂਗੇ ਆਪਾਂ, ਨਹੀਂ ਤੁਸੀਂ ਬਾਈ ਸੁਬਾਹ ਪਾਵਾਂਗੇ, ਤੁਸੀਂ ਬਾਈ ਨਾਲ ਸੰਪਰਕ ਵੀ ਕਰ ਸਕਦੇ ਹੋ।
ਤੇ ਸੁਬਾਹ ਪਾਵਾਂਗੇ।
ਦੋ ਵੜਾਂ ਆਉਣੀਆਂ ਗੀਆਂ, ਤੁਹਾਨੂੰ ਕੱਲ੍ਹ ਨੂੰ ਦਿਖਾਈਆਂ ਜਾਣਗੀਆਂ। ਅੱਜ ਦੀ ਵੀਡੀਓ ਦੋ ਮੱਝਾਂ ਕ ਠੀਕ ਆ, ਜੇ ਕੋਈ ਜੋੜਾ ਲੈ ਜਾਊਗਾ ਤਾਂ ਉਹ ਜਾਂ ਮਾਣ ਤਾਣ ਹੋ ਜਾਊਗਾ ਜੀ।
ਜੇ ਕੋਈ ਜੋੜਾ ਲਊਗਾ ਮੱਝਾਂ ਦਾ ਪੋਜਾ ਕਰ ਲਾਂਗੇ।
ਕਾਕੇ ਬਰਾੜ ਦੀਆਂ ਤੇ ਦੇਖਿਆ ਦੋ ਮੱਝਾਂ ਸੇਲ ਸੀਗੀਆਂ, ਤੁਹਾਨੂੰ ਦਿਖਾ ਦਿੰਗਾ ਵਾ। ਇੱਕ ਨੰਬਰ ਤੇ ਮੁੱਲ ਪੈਂਹਠ ਹਜ਼ਾਰ, ਦਸ ਦਿਨਾਂ ਦੀ ਕੱਚੀ ਆ। ਦੋ ਨੰਬਰ ਤੇ ਦੁੱਧ ਸੱਤ ਕਿੱਲੋ ਆ, ਤੁਸੀਂ ਦੋ ਟਾਈਮ ਚੋਂ ਤਸੱਲੀ ਕਰ ਸਕਦੇ। ਮਗਰ ਇਸ ਦੇ ਕੱਟੀ ਆ, ਮੁੱਲ ਪੰਜਾਹ ਹਜ਼ਾਰ ਆ। ਜਮਾਂ ਜਾਇਜ਼ ਮੁੱਲ ਦੀਆਂ ਦੋ ਮੱਝਾਂ ਬਾਈ ਦੀਆਂ ਅੱਜ, ਤੁਸੀਂ ਦੋਵਾਂ ਜਿਹੜੀ ਮਰਜ਼ੀ ਪਸੰਦ ਕਰਕੇ ਲੈ ਸਕਦੇ ਹੋ। ਧੰਨਵਾਦ ਜੀ।